ਆਹ ਗਾਇਸ ਦੇਖ ਸਕਦੇ ਹੋ ਤੁਸੀਂ, ਇਹ ਆ ਸਤਲੁਜਰੀਵਰ, ਜਿਹਦੇ ਕਿ ਵਿੱਚ ਪਾਣੀ ਬਹੁਤ ਛੱਡਿਆ ਹੋਇਆ। ਆਹ ਦੇਖੋ, ਉਹ ਸਾਰਾ ਦਰਿਆ ਪਾਣੀ ਨਾਲ ਭਰਿਆ ਹੋਇਆ। ਇੱਧਰ ਹਜੇ ਬਚਾਅ ਆ, ਇੱਧਰ ਇਹ ਉਹ ਤੋੜ ਤੱਕ ਪਾਣੀ ਚੱਲਦਾ ਵਾ ਪੂਰੇ ਜ਼ੋਰ ਨਾਲ। ਆਹ ਦੇਖੋ, ਫੁੱਲ ਭਰਿਆ ਹੋਇਆ, ਫੁੱਲ। ਆਹ ਦੇਖੋ ਪਾਣੀ ਚੱਲਦਾ। ਆਹ ਦੇਖੋ, ਬਹੁਤ ਕੁਛ ਪਿੱਛੋਂ ਦੀ ਨਾ ਫੁੱਲ ਭਰਿਆ ਹੋਇਆ, ਫੁੱਲ। ਉਹ ਪਰਲੀ ਸਾਈਡ ਜ਼ਿਆਦਾ ਤੇਜ਼ ਆ ਪਾਣੀ। ਉਹ ਉੱਧਰ ਦੇਖੋਗੇ ਨਾ, ਉੱਧਰ ਜਾਂਦਾ ਪੂਰਾ ਤੇਜ਼ ਪਾਣੀ। ਆਹ ਦੇਖੋ ਤੁਸੀਂ, ਇੱਥੇ ਬਹੁਤ ਪਾਣੀ ਤੇਜ਼ ਆ ਰਿਹਾ ਤੇ ਡੈਮਾਂ ਵਿੱਚੋਂ ਪਾਣੀ ਛੱਡਤਾ, ਦਰਿਆ ਫੁੱਲ ਆ। ਇੱਧਰੋਂ ਆਉਂਦਾ ਪਾਣੀ, ਇੱਧਰ ਨੂੰ ਨਿਕਲੀ ਜਾਂਦਾ। ਦੇਖੋ, ਇੱਥੋਂ ਪਾਣੀ ਦਾ ਪਤਾ ਲੱਗਦਾ ਵੀ ਕਿੰਨੀ ਕੁ ਤੇਜ਼ ਹੈ ਪਾਣੀ। ਆਹ ਗਾਇਸ ਦੇਖ ਸਕਦੇ ਹੋ ਤੁਸੀਂ ਕਿੰਨੀ ਤੇਜ਼ ਪਾਣੀ ਹੈ। ਆਹ ਦੇਖੋ, ਬਹੁਤ ਤੇਜ਼ੀ ਨਾਲ ਪਾਣੀ ਆਉਂਦਾ ਪਿਆ। ਆਹ ਦੇਖੋ, ਇੱਥੇ ਜ਼ਿਆਦਾ ਤੇਜ਼ ਆ, ਬਹੁਤ ਤੇਜ਼ ਪਾਣੀ ਆਉਂਦਾ ਪਿਆ। ਸਭ ਤੋਂ ਜ਼ਿਆਦਾ ਇੱਧਰ ਤੇਜ਼ ਆਉਂਦਾ, ਸਭ ਤੋਂ ਤੇਜ਼ ਪਾਣੀ ਇੱਥੇ ਆ। ਆਹ ਦੇਖੋ, ਆਵਾਜ਼ ਆਉਂਦੀ ਹੈ ਨਾ ਪਾਣੀ ਦੀ। ਆਹ ਦੇਖੋ, ਬਹੁਤ ਤੇਜ਼ ਆ ਪਾਣੀ। ਇਵੇਂ ਲੱਗਦਾ ਪਿਆ ਕਿ ਪਾਣੀ ਹੋਰ ਵਧੂਗਾ, ਸ਼ਾਇਦ ਹੋਰ ਛੱਡ ਦਿੱਤਾ ਹੋਵੇ, ਕਿ ਪਾਣੀ ਬਹੁਤ ਤੇਜ਼ ਹੋ ਰਿਹਾ ਹੁਣ। ਅੱਗੇ ਨਾਲ ਕਾਫੀ ਫਰਕ ਪੈ ਗਿਆ, ਤੇਜ਼ ਹੋ ਗਿਆ ਪਾਣੀ।
ਆਏ ਹੋਏ, ਇੱਥੋਂ ਡਰ ਲੱਗਦਾ ਕਿ ਪਾਣੀ ਕਿੰਨੀ ਤੇਜ਼ ਜਾਂਦਾ ਹੈ ਨਾ। ਆਹ ਦੇਖੋ, ਬਹੁਤ ਤੇਜ਼ ਪਾਣੀ ਆ ਇੱਥੋਂ। ਗਾਇਸ, ਜਦੋਂ ਟਰੱਕ ਲੰਘਦਾ ਹੈ, ਉਦੋਂ ਹਿੱਲਦਾ ਹੈ, ਜਿੱਦਾਂ ਕੰਪਨ ਜਿਹੀ ਹੁੰਦੀ ਆ, ਉਦਾਂ ਇਹ ਪੁਲ ਹਿੱਲਦਾ ਹੈ। ਇਹ ਪਤਾ ਵੀ ਕੋਈ ਪਤਾ ਨਹੀਂ ਕਦੋਂ ਡਿੱਗ ਜੇ। ਆਹ ਦੇਖੋ, ਪਾਣੀ ਦਾ ਆਵਾਜ਼ ਕਿੰਨੀ ਆਉਂਦੀ ਪਈ, ਬਹੁਤ ਤੇਜ਼ੀ ਨਾਲ ਪਾਣੀ ਆਉਂਦਾ ਵਾ। ਬਹੁਤ ਪਿੰਡਾਂ ਦੇ ਇੱਥੇ ਮੁੰਡੇ ਦੇਖਣ ਆਉਂਦੇ ਆ। ਦੇਖੋ, ਸਾਰੇ ਦੇਖਦੇ ਪਏ ਆ।
ਪਾਣੀ ਆ, ਹੋਰ ਕੀ ਆ? ਸਾਲਾ ਪਾਣੀ ਆ ਉਹ। ਐ ਨੂੰ ਪਰੇ ਨੂੰ ਜਾਂਦਾ।
ਹਾਂ, ਪਰੇ ਨੂੰ। ਆਹ ਥੱਲੇ ਦੇਖੋ, ਇਹ ਮੱਛੀਆਂ ਫੜਨ ਵਾਲੇ। ਬਹੁਤ ਤੇਜ਼ ਪਾਣੀ ਆਉਂਦਾ ਪਿਆ, ਹੋਰ ਛੱਡਤਾ ਕਹਿੰਦੇ। ਤਾਂ ਦੇਖੋ ਕਿੰਨੇ ਪਿੰਡਾਂ ਦੇ ਲੋਕ ਦੇਖਣ ਆ ਰਹੇ ਆ ਪਾਣੀ ਤੇ ਕਿੰਨਾ ਪਾਣੀ ਆਇਆ। ਆਹ ਦੇਖੋ ਪੁਲ ਦੇ ਹਾਲ, ਸਰੀਆ ਦੇਖੋ। ਆਹ ਦੇਖੋ ਕਿੰਨੇ ਲੋਕ ਆਉਂਦੇ ਆ ਦੇਖਣ। 2023 ਦੇ ਵਿੱਚ ਆਹ ਜਿਹੜੇ ਦਰਖਤ ਦੇਖਦੇ ਹੋ, ਸਾਰੇ ਡੁੱਬੇ ਸੀਗੇ, ਇੰਨਾ ਜ਼ਿਆਦਾ ਉਦੋਂ ਪਾਣੀ ਛੱਡਿਆ ਗਿਆ ਸੀ। ਅਜੇ ਥੋੜ੍ਹਾ ਘੱਟ ਪਾਣੀ ਆ, 2023 ਦੇ ਵਿੱਚ ਸਾਰੇ ਡੁੱਬ ਗਏ ਸੀਗੇ। ਆਹ ਪੁਲ ਤੁਸੀਂ ਦੇਖ ਸਕਦੇ ਹੋ, ਇਹ ਬੰਦ ਕੀਤਾ ਹੋਇਆ ਕਿਉਂਕਿ ਇੱਥੋਂ ਥੱਲੇ ਧੱਸ ਗਿਆ ਪੁਲ ਇਹ। ਇੱਥੇ ਤਾਂ ਇਹ ਬੈਰੀਕੇਡ ਲਾਏ ਹੋਏ ਨੇ ਕਿ ਇੱਧਰ ਨੂੰ ਨਾ ਆਏ। ਲੱਗਦਾ ਇਹ ਸਾਈਡ ਹੈ, ਇੱਥੋਂ ਥੱਲੇ ਨੂੰ ਧੱਸਿਆ ਪੁਲ। ਭਾਰੀ ਵਾਹਨ ਇੱਥੇ ਬੰਦ ਕੀਤੇ ਹੋਏ ਨੇ। ਆਹ ਤੁਸੀਂ ਦੂਜੀ ਸਾਈਡ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਨਾ, ਆਹ ਪੱਥਰਾਂ ਦੇ ਕੋਲ ਤੱਕ ਪਹੁੰਚ ਗਿਆ ਪਾਣੀ, ਫੁੱਲ ਭਰਿਆ ਹੋਇਆ ਦਰਿਆ। ਆਹ ਦੇਖੋ ਕਿੰਨੇ ਜਾਣੇ ਲੋਕ ਦੇਖਣ ਆਉਂਦੇ ਆ।